ਅੰਮ੍ਰਿਤਸਰ ਦੇ ਵਿੱਚ ਭੀਖ ਮੰਗਣ ਤੇ ਪਹਿਲੀ ਐਫਆਈਆਰ ਹੋਈ ਹੈ ਤੇ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤਦ ਦੱਸਿਆ ਗਿਆ ਕਿ ਭੀਖ ਮੰਗਣ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਵੱਲੋਂ ਸਖਤੀ ਵਰਤੀ ਜਾ ਰਹੀ ਹੈ ਤਾਂ ਸੜਕਾਂ ਤੇ ਚੌਰਾਹਿਆਂ ਤੇ ਭੀਖ ਮੰਗਣ ਦੀ ਪ੍ਰਥਾ ਖਿਲਾਫ ਸ਼ੁਰੂ ਕੀਤਾ ਗਿਆ ਅਭਿਆਨ ਜਿਸ ਤਹਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਕਾਰਵਾਈ ਹੋਈ ਹੈ ਤਾਂ ਡੀਸੀ ਦਫ਼ਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਤੇ ਰنجੀਤ ਅਵਨੀ ਪੁਲਿਸ ਵੱਲੋਂ ਇੱਕ ਮਹਿਲਾ ਨਿਰਮਲਾ ਜਿਸ ਦੇ ਖਿਲਾਫ ਐਫਆਰ ਦਰਜ ਕੀਤੀ ਗਈ ਹੈ ਜੋ ਕਿ ਬੱਚਿਆਂ ਨੂੰ ਅਗੇ ਕਰਕੇ ਗੱਡੀਆਂ ਦੇ ਕੋਲੋਂ ਭੀਖ ਮੰਗ ਰਹੇ ਸੀ ਤਧਾਲਾ ਮੁਖੀ ਰੋਬਿਨ ਹੰਸ ਨੇ ਪੁਸ਼ਟੀ ਕੀਤੀ ਹੈ ਕਿ ਕਾਰਵਾਈ ਡੀ ਸਥਾਨਮੁਖੀ ਰੋਬਿਨ ਹੰਸ ਨੇ ਪੁਸ਼ਟੀ ਕੀਤੀ ਹੈ ਕਿ ਕਾਰਵਾਈ ਡੀਸੀ ਦਫ਼ਤਰ ਦੀ ਸ਼ਿਕਾਇਤ ਤੇ ਹੋਈ ਹੈ ਤੇ ਸਰਕਾਰ ਹੋਣੇ ਕਾਰਵਾਈ ਅੱਗੇ ਵੀ ਜਾਰੀ ਰੱਖੇਗੀ ਤੇ ਲੋਕ ਕਿੱਥੋਂ ਆ ਰਹੇ ਨੇ ਇਸ ਦੀ ਵੀ ਜਾਂਚ ਹੋਵੇਗੀ ਕਿੱਥੇ ਦੇ ਰਹਿਣ ਵਾਲੇ ਨੇ ਬੱਚੇ ਕਿੰਨਾ ਦਿਨੇ ਇਸ ਸਬਦੀ ਜਾਂਚ ਪੜਤਾਲ ਕੀਤੀ ਜਾਣੀ ਹੈ ਤਾਂ ਜ਼ਿਕਰ ਹੋਇਆ ਕਿ ਅਮਨ ਸਬਦ ਵਿੱਚ ਪਹਿਲੀ ਕਾਰਵਾਈ ਹੈ ਪਰ ਸੰਦੇਸ਼ ਸਾਫ਼ ਹੈ ਕਿ ਭੀਖ ਮੰਗਣ ਦੀ ਵਿਵਸਥਾ ਪਿੱਛੇ ਲੁਕੇ ਮਾਫੀਆ ਤੇ ਨਕਲੀ ਢਾਂਚੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਪੰਜਾਬ ਸਰਕਾਰ ਦਾ ਇਹ ਕਦਮ ਸਿਰਫ ਕਾਨੂੰਨੀ ਨਹੀਂ ਸਮਾਜ ਸੁਧਾਰ ਦੇ ਵਾਲੀ ਇੱਕ ਅਹਿਮ ਕਦਮ ਸਾਬਤ ਹੋ ਰਿਹਾ। ਬਸ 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 ਠੀਕ ਹੈ ਠੀਕ ਹੈ ਠੀਕ ਹੈ। ਅਵਨ ਲੈ ਬ੍ਰਿਓ। ਉਹ ਸਾਡੇ ਕੋਲੋਂ ਇੱਕ ਕੰਪਲੇਨ ਆਈ ਸੀਏਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਬੀ ਉਸ ਕੰਪਲੇਨ ਯੂ ਹੈਵ ਕਿ ਆਪ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਹੈ ਉਹਦੇ ਖਿਲਾਫ ਜੋ ਕਿ ਇੱਥੇ ਆ ਜਿੱਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੇਖ ਮੰਗਦੀ ਨਾਲ ਬੱਚਿਆਂ ਨੂੰ ਘੇਰ ਕੇ ਉਹ ਬੰਦ ਭੀਖਾਂਦੇ ਸੀ ਠੀਕ ਸਰ ਅਕਸਰੀ ਦੇਖਿਆ ਹੈ ਨਾ ਰੋਡਾਂ ਦੇ ਬੱਚਿਆਂ ਨੂੰ ਦਿਉਂਦਾ ਉਹ ਉਸ ਸਾਜੀ ਤੋਂ ਉਸਕਿੱਤ ਤੋਂ ਆਪਾਂ ਲੈ ਆਏਗਾ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਲੋਕਾਂ ਦੇ ਖਿਲਾਫ ਆ ਮੁਕੰਪਲੇਨ ਜਿਹੜੀਆਂ ਵੀ ਜੋ ਵੀ ਆਉਂਦੀਆਂ ਉਹ ਆਦੇਆਂ ਜੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਐ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੇਬਰ ਸਰ ਕਿਹੜੀ ਲੇਡੀ ਲਈ ਉਹਦੀ ਕਾਰਵਾਈ ਮੈਂ ਕਰਾਂਗੇ ਉਹਦੇ ਪਰਸ਼ਾਦੇ ਤੱਕ ਜਿਹੜੀ ਹੈਗੀ ਲੈਸਟ ਬਿਲਕੁਕੁਲ ਸਰੇ ਪਹਿਲਾਂ ਮੈਂ ਇੱਕ ਪਰਚਾ ਕੀਤਾ ਉਹ ਗੋਬੀ ਇਸ ਤਰ੍ਹਾਂ ਜਾਰੀ ਜਾਂਦੀ ਬਿਲਕੁਲ ਜਿਵੇਂ